ਪੰਜਾਬ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ ਲੜਾਈ, ਸੀਆਰਪੀਐਫ ਦਾ ਜਵਾਨ ਤੇ ਏਐਸਆਈ ਟੱਕਰੇ ਆਹਮੋ ਸਾਹਮਣੇ, ਕੱਟੀ ਗਈ ਹੈ ਐਮਐਲਆਰ ਤੇ ਪੁਲਿਸ ਕਰ ਰਹੀ ਹੈ ਕਾਰਵਾਈ। ਜੀ ਹਾਂ, ਇਹ ਮਾਮਲਾ ਅੰਮ੍ਰਿਤਸਰ ਦੇ ਗੇਟ ਖਜ਼ਾਨਾ ਦੇ ਇੱਕ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿੱਚ ਲੜਾਈ ਹੋ ਗਈ ਹੈ। ਸੀਆਰਪੀਐਫ ਦਾ ਜਵਾਨ ਤੇ ਏਐਸਆਈ ਆਹਮੋ ਸਾਹਮਣੇ ਟੱਕਰੇ ਨੇ, ਮਾਮਲਾ ਦਰਜ ਹੋ ਗਿਆ ਹੈ, ਐਮਐਲਆਰ ਕੱਟੀ ਗਈ ਹੈ ਤੇ ਪੁਲਿਸ ਹੁਣ ਕਾਰਵਾਈ ਕਰ ਰਹੀ ਹੈ। ਦਰਅਸਲ ਦੋ ਪਰਿਵਾਰ ਆਹਮੋ ਸਾਹਮਣੇ ਗੁਆਂਢ ਦੇ ਵਿੱਚ ਰਹਿੰਦੇ ਨੇ। ਇੱਕ ਧਿਰ ਦੇ ਵਿੱਚ ਏਐਸਆਈ ਤੇ ਉਸ ਦਾ ਪਰਿਵਾਰ ਹੈ ਤੇ ਦੂਸਰੀ ਧਿਰ ਦੇ ਵਿੱਚ ਸੀਆਰਪੀਐਫ ਦਾ ਜਵਾਨ ਤੇ ਉਸ ਦਾ ਪਰਿਵਾਰ ਹੈ। ਦਰਅਸਲ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ ਇੱਕ ਬਗੀਚੀ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਨੂੰ ਲੈ ਕੇ ਮਾਮਲਾ ਹੁਣ ਪੁਲਿਸ ਤੱਕ ਪਹੁੰਚ ਗਿਆ ਤੇ ਪੁਲਿਸ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਏਐਸਆਈ ਜਿਹੜੇ ਕਿ ਪੰਜਾਬ ਪੁਲਿਸ ਦੇ ਨੇ, ਉਹਨਾਂ ਦਾ ਨਾਮ ਦਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਦੇ ਨਾਲ ਬਹੁਤ ਸ਼ਾਨੋ ਸ਼ੌਕਤ ਤੇ ਸ਼ਾਂਤੀ ਦੇ ਨਾਲ ਰਹਿੰਦੇ ਨੇ, ਪਰੰਤੂ ਉਹਨਾਂ ਦੇ ਗੁਆਂਢ ਦੇ ਵਿੱਚ ਰਹਿਣ ਵਾਲੇ ਇੱਕ ਸੀਆਰਪੀਐਫ ਦਾ ਜਵਾਨ ਤੇ ਉਸ ਦਾ ਪਰਿਵਾਰ ਉਹਨਾਂ ਨੂੰ ਤੰਗ ਕਰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਘਰ ਦੇ ਬਾਹਰ ਇੱਕ ਬਗੀਚੀ ਬਣਾਈ ਹੋਈ ਹੈ, ਗਮਲੇ ਰੱਖੇ ਹੋਏ ਨੇ, ਜਿਸ ਨੂੰ ਲੈ ਕੇ ਇਹ ਸੀਆਰਪੀਐਫ ਦਾ ਜਵਾਨ ਤੇ ਉਸ ਦਾ ਪਰਿਵਾਰ ਉਹਨਾਂ ਨੂੰ ਪਰੇਸ਼ਾਨ ਕਰਦਾ ਰਹਿੰਦਾ ਹੈ। ਕਈ ਵਾਰ ਇਸ ਗੱਲ ਨੂੰ ਲੈ ਕੇ ਵਿਵਾਦ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਵਿਵਾਦ ਕਈ ਵਾਰ ਸੁਲਝਾਇਆ ਵੀ ਗਿਆ, ਪਰੰਤੂ ਉਹ ਲੜਾਈ ਖਤਮ ਕਰਨ ਦਾ ਨਾਮ ਹੀ ਨਹੀਂ ਲੈਂਦੇ। ਉਹਨਾਂ ਨੇ ਹੁਣ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ ਹੈ। ਉਹਨਾਂ ਨੇ ਉਹਨਾਂ ਦੇ ਘਰ ਦੇ ਬਾਹਰ ਬਣਾਈ ਹੋਈ ਬਗੀਚੀ ਨੂੰ ਢਾਹ ਦਿੱਤਾ ਹੈ, ਗਮਲੇ ਤੋੜ ਦਿੱਤੇ ਨੇ, ਇੱਥੋਂ ਤੱਕ ਕਿ ਸੀਆਰਪੀਐਫ ਦੇ ਜਵਾਨ ਦੀ ਪਤਨੀ ਦੇ ਵੱਲੋਂ ਉਹਨਾਂ ਦੇ ਘਰੋਂ ਜਿਹੜੇ ਕਿ ਗਹਿਣੇ ਵੀ ਖੋਹੇ ਗਏ ਨੇ। ਇਸ ਕਰਕੇ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚਾ ਦਿੱਤਾ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਐਮਐਲਆਰ ਕੱਟ ਲਈ ਹੈ, ਦੋਨਾਂ ਤਰ੍ਹਾਂ ਦੀ ਦਰਖਾਸਤ ਨੋਟ ਕਰ ਲਈ ਹੈ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਏਐਸਆਈ ਦਵਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਵਿਵਾਦ ਹੈ ਹੁਣ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਕਈ ਵਾਰ ਇਸ ਗੱਲ ਨੂੰ ਲੈ ਕੇ ਲੜਾਈ ਹੋ ਚੁੱਕੀ ਹੈ। ਸੀਆਰਪੀਐਫ ਦਾ ਜਵਾਨ ਤੇ ਉਸ ਦਾ ਪਰਿਵਾਰ ਕਹਿੰਦਾ ਹੈ ਕਿ ਬਗੀਚੀ ਇੱਥੇ ਨਹੀਂ ਬਣਾਉਣੀ, ਗਮਲੇ ਇੱਥੇ ਨਹੀਂ ਰੱਖਣੇ। ਇਸ ਕਰਕੇ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਇਸ ਗੱਲ ਨੂੰ ਲੈ ਕੇ ਵਿਵਾਦ ਖੜਾ ਕੀਤਾ ਸੀ, ਲੜਾਈ ਕੀਤੀ ਸੀ ਤੇ ਨਾਲ ਹੀ ਦਵਿੰਦਰ ਸਿੰਘ ਹੋਰਾਂ ਨੇ ਕਿਹਾ ਹੈ ਕਿ ਉਹ ਉਹਨਾਂ ਨੇ ਜਿਹੜੇ ਗਮਲੇ ਰੱਖੇ ਹੋਏ ਨੇ, ਜਿਹੜੀ ਬਗੀਚੀ ਬਣਾਈ ਹੋਈ ਹੈ, ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਹੀ ਬਣਾਈ ਹੈ ਤੇ ਉਹਨਾਂ ਦਾ ਆਪਣਾ ਨਿੱਜੀ ਥਾਂ ਹੈ। ਇਸ ਕਰਕੇ ਉਹ ਇੱਥੇ ਜੋ ਚਾਹਣ ਕਰ ਸਕਦੇ ਨੇ, ਚਾਹੇ ਉਹ ਗਮਲੇ ਰੱਖਣ ਚਾਹੇ ਬਗੀਚੀ ਬਣਾਉਣ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ ਕਿਉਂਕਿ ਉਹਨਾਂ ਦੀ ਆਪਣੀ ਮਲਕੀਅਤ ਹੈ। ਦੂਸਰੇ ਪਾਸੇ ਸੀਆਰਪੀਐਫ ਦੇ ਜਵਾਨ ਦਾ ਕਹਿਣਾ ਹੈ ਕਿ ਉਹ ਇੱਥੇ ਬਗੀਚੀ ਨਹੀਂ ਬਣਾਉਣ ਦੇਣਗੇ ਤੇ ਨਾ ਹੀ ਗਮਲੇ ਰੱਖਣ ਦੇਣਗੇ। ਇਸ ਕਰਕੇ ਉਹਨਾਂ ਨੇ ਵਿਵਾਦ ਕੀਤਾ ਤੇ ਹੁਣ ਤਾਂ ਹੱਦ ਕਰ ਦਿੱਤੀ, ਬਗੀਚੀ ਵੀ ਢਾਹ ਦਿੱਤੀ, ਗਮਲੇ ਵੀ ਤੋੜ ਦਿੱਤੇ ਨੇ ਤੇ ਨਾਲ ਹੀ ਏਐਸਆਈ ਦਵਿੰਦਰ ਸਿੰਘ ਉਹਨਾਂ ਦੇ ਘਰੋਂ ਜਿਹੜੇ ਕਿ ਅ, ਗਹਿਣੇ ਵੀ ਖੋਏ ਗਏ ਨੇ। ਇਸ ਗੱਲ ਨੂੰ ਲੈ ਕੇ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ ਤੇ ਹੁਣ ਪੁਲਿਸ ਇਸ ਮਾਮਲੇ ਤੇ ਕਾਰਵਾਈ ਕਰ ਰਹੀ ਹੈ।